ਲਾਈ ਦੀ, ਲਾਈ ਦੀ।
ਸਰ, ਇਹਦੇ ਸਰ ਅਸੀਂ ਸਰ ਉਹ ਵਾਲਾ ਪਾਲਕੀ ਸਾਹਿਬ ਵਾਲਾ ਕਰਦੇ ਪਏ ਸਰ, ਸਵੇਰ ਦੇ ਲੱਗੇ ਆ ਮੈਥੋਟਿਕਸ ਵਾਲਾ। ਨਹੀਂ ਸਰ, ਇੱਧਰ ਸਰ ਮੈਂ ਹਾਲੇ ਦੇਖਿਆ ਨਹੀਂ ਸਰ, ਇੱਧਰ ਮੈਂ
ਹੂੰ
ਦੱਸੋ, ਫਾਈਲ ਦੇਖ ਕੇ ਦੱਸੋ ਮੈਨੂੰ।
ਦੇਖਿਆ ਨਹੀਂ। ਸਾਹਮਣੇ
ਜਗਦੀਪ, ਵਿਕਾਸ ਕਿੱਥੇ ਹੈ ਯਾਰ?
ਜਗਦੀਪ ਫਾਈਲ ਲੈ ਲਿਓ ਫਾਈਲ।
ਫਾਈਲ 'ਚ ਦੇਖੋ, ਇਹਦੀ ਕਿਹਦੀ ਡਿਊਟੀ? ਟਰੈਕਟਰ ਟਰਾਲੀ
ਇੱਥੇ ਕਿਹਦੀ ਡਿਊਟੀ ਹੈ?
ਫਾਈਲ ਹੈ ਨਹੀਂ।
ਇਹ ਸਰ।
ਲਿਆਓ, ਲਿਆਓ, ਲਿਆਓ। 10 ਮਿੰਟ ਫੋਨ ਨਾ ਕਰੀ, ਮੈਂ ਕਿਤੇ ਫਸਿਆ ਨਾ। ਕੂੜਾ ਨਾਲੇ ਤਾਂ ਪੁਰਾਣਾ ਕੂੜਾ ਹੈ, ਪੁਰਾਣਾ ਕੂੜਾ ਹੈ।
ਹੂੰ ਇਹਦੇ ਲੱਗਾ ਹੀ ਨਹੀਂ, ਹੱਥ ਹੀ ਨਹੀਂ ਲੱਗਾ। ਪਤਾ ਤੇ ਇਹਨਾਂ ਨੂੰ ਸਾਰਾ ਹੀ ਹੈ ਨਾ, ਪਤਾ ਤੇ ਇਹਨਾਂ ਨੂੰ ਸਾਰਾ ਹੀ ਆ। ਇੱਥੇ ਡਿਊਟੀ ਕਿਹਦੀ ਆ?
ਸਰ ਇਹਦਾ ਸਰ ਇਹਦਾ ਕੰਪੈਕਟਰ ਚੱਲਦਾ ਜੀ, ਟਰਾਲੀ ਵਾਲਾ ਨਹੀਂ ਆਉਂਦਾ ਸਰ ਇੱਧਰ, ਕੰਪੈਕਟਰ।
ਹਾਂ,
ਤੇ ਵੀ
ਕੰਪੈਕਟਰ ਉਹ ਕੀ ਕਰਦਾ? ਇਕੱਠਾ ਕਰਕੇ ਰੱਖ ਜਾਂਦਾ।
ਨਹੀਂ ਸਰ, ਉਹ ਚੁੱਕ ਕੇ ਸਰ ਕਰ।
ਡਿਊਟੀਆਂ ਕਿਹਦੀਆਂ? ਸੁਪਰਡੈਂਟ ਕਿਹੜਾ ਇੱਥੇ? ਉਹ ਕੀ ਸੁਪਰਵਾਈਜ਼ਰ?
ਕੌਣ ਸੁਪਰਵਾਈਜ਼ਰ ਕੌਣ ਹੈ? ਵਿਕਾਸ, ਸੁਪਰਵਾਈਜ਼ਰ ਕੌਣ ਹੈ ਇੱਥੇ?
ਸਰ, ਇਹ ਅਰਬਨ ਸਟੇਟ ਦਾ ਏਰੀਆ ਪੈਂਦਾ ਜੀ, ਚੁਕਾਈ ਦਾ ਜੀ, ਚੁਕਾਈ ਦਾ।
ਤਾਂ ਫਿਰ ਚੁਕਾਇਆ ਕਿਉਂ ਨਹੀਂ ਹੈ?
ਉਹਦੇ ਰੂਟ ਸਰ, ਅਸੀਂ 2 ਦਿਨ ਹੋ ਗਏ ਰੂਟ ਹੀ ਕਰਨੇ ਜੀ, ਜਿਹੜੇ ਬਾਬੇ ਦੇ ਵਿਆਹ ਦਾ ਰੂਟ ਜੀ।
ਉਹ ਯਾਰ, ਇਹਦਾ ਕੂੜਾ ਪੁਰਾਣਾ ਕੂੜਾ ਹੈ ਤਾਂ।
ਕਿੰਨਾ ਚਿਰ ਹੋ ਗਿਆ ਕੂੜੇ ਨੂੰ? ਇਹ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ ਆ ਸਾਰੀ ਰੋਡ ਆ, ਠੀਕ ਆ, ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ।
ਚੁਕਾਇਆ ਵੀ ਜਨਾਬ, ਨਾਲ ਨਾਲ ਚੁਕਾਈ ਦਾ ਸਰ। ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ। ਇਹ ਅਰਬਨ ਸਟੇਟ ਵਾਲੀ ਸਰ ਸੁੱਟੀ ਜਾਂਦੇ ਜੀ।
ਜੇ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ?
ਸਰ, 2 ਦਿਨ ਹੋ ਗਏ ਰੂਟ ਤੇ ਸਰ, ਰੂਟ ਦਾ।
ਫਰਜ਼ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਸਰ, ਬਿਲਕੁਲ
ਦੱਸੋ ਮੈਨੂੰ ਕੀ ਜਵਾਬ ਹੈ ਇਹਦਾ?
ਸਰ।
ਸਰ ਸਾਡਾ
ਸਰ ਕੀ ਕਰਨ ਇੱਥੇ? ਸਰ ਕੀ ਕਰਨਾ? ਇਹਦਾ ਜਵਾਬ ਦਿਓ ਮੈਨੂੰ।
ਸਰ ਲੱਗੇ ਹੋਏ ਸਰ ਅਸੀਂ। ਸਰ, ਅਸੀਂ ਪਾਲਕੀ ਸਾਹਿਬ ਵਾਲੇ ਸਰ ਰਸਤੇ ਦਾ ਸਰ ਉੱਥੇ ਲੱਗੇ ਸਰ, 4 ਦਿਨਾਂ ਤੋਂ ਉੱਧਰ ਲੱਗੇ।
ਪਾਲਕੀ ਸਾਹਿਬ ਬਟਾਲਾ ਜਿਹੜਾ ਮੇਲਾ ਚੱਲਦਾ ਨਾ, ਜਿਹੜਾ ਬਾਬਾ ਜੀ ਦਾ ਵਿਆਹ, ਸਾਰਾ ਸ਼ਹਿਰ ਭਰਿਆ ਹੁੰਦਾ। ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ?
ਨਹੀਂ ਨਹੀਂ ਸਰ।
ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ?
ਦੋ ਸਰ।
ਫਿਰ
ਕੋਈ ਨਹੀਂ, ਕਰਾਣੇ ਸਰ, ਸਵੇਰੇ ਕਰਾਣੇ,
ਦੱਸ ਮੈਨੂੰ।
ਕਰਵਾਣੇ ਸਰ।
ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ, ਉਹ ਤਾਂ ਮੈਂ ਕਰਾ ਲੂੰਗਾ। ਨਹੀਂ ਨਹੀਂ ਕਮਿਸ਼ਨਰ ਸਾਹਿਬ, ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ?
ਹਾਂਜੀ ਜੀ, ਜੀ
ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ, ਇਹ ਨਹੀਂ ਹਾਜ਼ਰ ਚਾਹੀਦਾ।
ਠੀਕ ਹੈ।
ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ?
ਠੀਕ ਹੈ।
ਤੂੰ ਆਰਾਮ ਕਰ, ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ।
ਐਮਐਲਏ ਸਾਹਿਬ, ਅਸੀਂ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ, ਤੇ ਵੇਖ ਲਓ ਸਾਡੇ ਹਾਲਾਤ, ਵੇਖ ਲਓ ਕਿੱਦਾਂ ਦੇ।
ਹੂੰ ਹੂੰ ਹੂੰ
ਅਸੀਂ ਖੁਦ 5-500 ਰੁਪਇਆ ਦੇ ਕੇ ਟਰਾਲੀਆਂ ਚੁਕਾਉਣ ਡਏ ਇੱਥੋਂ।
ਜਵਾਬ ਦੇ, ਜਵਾਬ ਦੇ, ਜਵਾਬ ਦੇ।
ਇਹ ਗੁਰਦੁਆਰਾ ਸਾਹਿਬ ਆ, ਜੇ ਤੁਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਣ ਡਏ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ?
ਆ ਗੁਰੂ ਘਰ ਹੈ ਇੱਥੇ।
ਮੇਰੀ ਗੱਲ ਸੁਣ ਲਓ, ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ, ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ।
ਸਰ, ਇਹ ਤੁਹਾਡੇ ਬੇਨਤੀ ਸੁਣੋ, ਇਹ ਸਰ
ਦੇਖੋ ਇੱਥੇ ਸਾਰਾ ਇੰਨਾ ਗਦਰ ਪਿਆ, ਬਾਬੇ ਦਾ ਵਿਆਹ ਵਾ ਸੀ, ਇੱਕ ਬਾਬੇ ਦੇ ਵਿਆਹ ਤੇ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਹੋਣਾ ਦੇ 3 ਦਿਨ ਦੇ ਕੀਰਤਨ ਦਰਬਾਰ ਚੱਲਣ ਡਿਆ ਜੀ। ਇਹ ਸਾਡੀ ਹਾਲਾਤ ਇਹ ਵੇਖਣਗੇ ਆਣ ਕੇ?
ਐਪਲੀਕੇਸ਼ਨ
ਪਹਿਲਾਂ ਦੱਸੋ ਪਹਿਲਾਂ।
ਕਿਹਨੂੰ ਕਿਹਨੂੰ ਐਪਲੀਕੇਸ਼ਨ ਦਿੱਤੀ ਸਰ?
ਸਭ ਤੋਂ ਨਿਕੰਮੀ ਰੋਡ ਹੋ ਗਈ।
ਐਪਲੀਕੇਸ਼ਨ ਸਰਦਾਰ ਜੀ ਕਿਹਨੂੰ ਦਿੱਤੀ ਸੀ?
ਹਾਂਜੀ।
ਵੀ ਯਾਰ ਐਪਲੀਕੇਸ਼ਨ ਨੂੰ ਛੱਡ, ਕਿਹਨੂੰ ਦਿੱਤੀ ਆ?
ਜੋ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਇਆ ਸਾਡਾ ਪ੍ਰਧਾਨ ਜੀ।
ਤੂੰ ਇੰਚਾਰਜ ਆ ਇੱਥੋਂ ਦਾ,
ਫਿਰ
ਜਗਦੀਪ।
ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ?
ਨਹੀਂ ਨਹੀਂ ਸਰ, ਮੈਂ ਵੈਸੇ ਪੁੱਛਦਾ ਵੀ ਕਹਿੰਦੇ ਐਪਲੀਕੇਸ਼ਨ ਦੇ ਕੇ ਆਇਆ, ਮੈਂ ਕਿਹਾ।
ਪੁੱਛੋ ਤੁਸੀਂ, ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫ਼ਤਰ, ਕਮਿਸ਼ਨਰ ਸਾਹਿਬ ਦੇ ਦਫ਼ਤਰ।
ਨਹੀਂ ਨਹੀਂ, ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਫਿਰ
ਕਿੰਨੀਆਂ ਟੀਮਾਂ ਨੇ ਆਪਣੀਆਂ?
3 ਦਿਨ ਹੋ ਗਏ ਸਰ ਅਸੀਂ ਬਾਬਾ ਜੀ ਦਾ।
ਜੇ ਮੈਂ MLA ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ MC ਵੇਖਣਾ, ਠੀਕ ਹੈ ਨਾ? ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ, ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਇਹਨਾਂ ਨੇ ਸਰ ਪਹਿਲਾਂ ਕਿਹਾ ਸੀ ਵੀ 15 ਅਗਸਤ ਤੱਕ ਅਸੀਂ ਬਿਜ਼ੀ ਹਾਂ, ਸਾਨੂੰ 15 ਅਗਸਤ ਤੱਕ ਨਾ ਕੋਈ, ਤੇ ਉਹ ਹੁਣ 15 ਅਗਸਤ।
ਜਿਨ੍ਹਾਂ ਨੇ ਸਰ ਉੱਥੇ ਕਰਨਾ।